ਸਤਲੁਜ ਦਰਿਆ ਤੇ ਗਣਪਤੀ ਜੀ ਦੇ ਵਿਸਰਜਨ ਦੌਰਾਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨਾ ਹੋਣ ਕਰਕੇ ਦੋ ਨੌਜਵਾਨ ਹਰਸ਼ ਮਹਿਰਾ ਤੇ ਡੀਕੂ ਗੁਪਤਾ ਦੀ ਡੁੱਬ ਕੇ ਮੌਤ ਹੋ ਗਈ। ਇਸ ਗੱਲ ਦੇ ਜ਼ਿੰਮੇਦਾਰ ਡਿਪਟੀ ਕਮਿਸ਼ਨਰ ਆਫਿਸ ਦੇ ਜ਼ਿੰਮੇਦਾਰ ਅਫਸਰਾਂ ਦੇ ਖਿਲਾਫ ਕਾਰਵਾਈ ਲਈ ਦਰਖਾਸਤ ਦਿੱਤੀ। ਉਹਨਾਂ ਕਿਹਾ ਕਿ ਬੇਨਤੀ ਹੈ ਕਿ ਹਰ ਸਾਲ ਹਿੰਦੂ ਆਪਣੇ ਤਿਉਹਾਰ ਗਣਪਤੀ ਜੀ, ਛਠ ਪੂਜਾ, ਦੁਰਗਾ ਮਹੋਤਸਵ ਤੇ ਹੋਰ ਰੀਤੀ ਰਿਵਾਜ ਪੂਰੀ ਸ਼ਰਧਾ ਨਾਲ ਮਨਾਉਂਦੇ ਨੇ ਤੇ ਉਸ ਦੇ ਵਿਸਰਜਨ ਲਈ ਸਾਰੇ ਦਰਿਆਵਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਚਿਤ ਸੁਰੱਖਿਆ ਪ੍ਰਬੰਧ ਕਰਿਆ ਕਰਨ, ਪਰ ਜ਼ਿਲ੍ਹਾ ਪ੍ਰਸ਼ਾਸਨ ਹਮੇਸ਼ਾ ਦੀ ਤਰ੍ਹਾਂ ਹਿੰਦੂਆਂ ਦੇ ਤਿਉਹਾਰਾਂ ਨੂੰ ਕਿਸੇ ਗਿਣਤੀ 'ਚ ਨਹੀਂ ਲੈਂਦਾ। ਇਸ ਵਾਰੀ ਵੀ ਉਹਨਾਂ ਵੱਲੋਂ ਵਿਸਰਜਨ ਲਈ ਕੋਈ ਉਚਿਤ ਪ੍ਰਬੰਧ ਨਾ ਕੀਤੇ ਗਏ।
ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਗਣਪਤੀ ਜੀ ਸਥਾਪਿਤ ਕੀਤੇ ਆ ਔਰ ਪੂਜਾ ਪਾਠ ਤੋਂ ਬਾਅਦ ਵਿਧੀ ਵਿਧਾਨ ਨਾਲ ਉਹਨਾਂ ਦਾ ਵਿਸਰਜਨ ਕੀਤਾ ਜਾਂਦਾ ਨੇੜੇ ਦੇ ਦਰਿਆਵਾਂ ਦੇ ਉੱਤੇ। ਔਰ ਹਰ ਵਾਰੀ ਦੇਖਣ ਨੂੰ ਆਉਂਦਾ ਕਿ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਵਿਵਸਥਾ ਦੇ ਇੰਤਜ਼ਾਮ ਕੀਤੇ ਜਾਂਦੇ ਨੇ ਹਿੰਦੂ ਸੰਗਠਨਾਂ ਦੀ ਮੰਗ ਦੇ ਉੱਤੇ, ਪਰ ਇਸ ਵਾਰੀ ਬੜੀ ਹੈਰਾਨੀ ਦੀ ਗੱਲ ਹੈ, ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਭੁੱਲ ਗਿਆ ਔਰ ਸਤਲੁਜ ਦਰਿਆ ਦੇ ਉੱਤੇ ਜਿਹੜੇ ਹਜ਼ਾਰਾਂ ਲੱਖਾਂ ਲੋਕ ਵਿਸਰਜਨ ਲਈ ਜਾਂਦੇ ਨੇ, ਉਹਨਾਂ ਦੀ ਕੋਈ ਸੁਰੱਖਿਆ ਦਾ, ਗੋਤਾਖੋਰਾਂ ਦਾ, ਪੁਲਿਸ ਦਾ ਔਰ ਲਾਈਟ ਦਾ, ਪਲੇਟਫਾਰਮ ਦਾ ਕਿਸੇ ਤਰ੍ਹਾਂ ਦੀ ਕੋਈ ਵਿਵਸਥਾ ਨਹੀਂ ਕੀਤੀ ਗਈ। ਔਰ ਬੜੀ ਜ਼ਿੰਮੇਵਾਰੀ ਨਾਲ ਹਿੰਦੂ ਨਿਆਂ ਪੀਠ ਦੇ ਬਿਹਾਫ ਤੇ ਪੀੜਿਤ ਪਰਿਵਾਰਾਂ ਦੇ, ਜਿਨ੍ਹਾਂ ਦੇ ਦੋ ਬੱਚੇ ਇੱਥੇ ਸ਼ਹੀਦ ਹੋਏ ਨੇ, ਇੱਕ ਹਰਸ਼ ਮਹਿਰਾ ਕਿਲੇ ਮਹੱਲੇ ਤੋਂ, ਡੀਕੂ ਗੁਪਤਾ ਹਾਸੀ ਕਲਾਂ ਤੋਂ, ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੈ। ਡੀਸੀ ਆਫਿਸ ਦੇ ਉਹ ਜ਼ਿੰਮੇਵਾਰ ਆਫੀਸਰ ਨੇ ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਇਸ ਗੱਲ ਦੀ ਅੱਜ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਪੁਲਿਸ ਕੰਪਲੇਂਟ ਦਿੱਤੀ ਹੈ ਕਿ ਜਿਹੜੇ ਲੋਕ ਇਸ ਚੀਜ਼ ਦੇ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਉੱਥੇ ਵਿਵਸਥਾ ਨਹੀਂ ਕੀਤੀ, ਉਹਨਾਂ ਦੇ ਉੱਤੇ ਪੁਲਿਸ ਕਾਰਵਾਈ ਕੀਤੀ ਜਾਵੇ। ਤੇ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਮੰਗ ਪੱਤਰ ਦੇਣ ਆਇਆ ਮਾਰਫਤ ਡਿਪਟੀ ਕਮਿਸ਼ਨਰ। ਉਹਨਾਂ ਨੂੰ ਵੀ ਅਸੀਂ ਮੰਗ ਇਹ ਕਰਨੀ ਹੈ ਕਿ ਜ਼ਿੰਮੇਵਾਰੀ ਤੈਅ ਕੀਤੀ ਜਾਵੇ, ਕਿਹਦੀ ਜ਼ਿੰਮੇਵਾਰੀ ਸੀ ਉੱਥੇ ਉਚਿਤ ਵਿਵਸਥਾ ਕਰਨ ਦੀ, ਜਿਹਦੇ 'ਚ ਲਾਪਰਵਾਹੀ ਹੋਈ ਆ, ਜਿਹਦੇ ਕਰਕੇ ਦੋ ਬੇਸ਼ਕੀਮਤੀ ਜਾਨਾਂ ਗਈਆਂ ਨੇ। ਇੱਕ ਗੱਲ ਹੋਰ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਉੱਥੇ ਬੱਚੇ ਡੁੱਬਦੇ ਨਹੀਂ ਆ, ਡੁਬੋਏ ਜਾਂਦੇ ਆ, ਕਿਉਂਕਿ ਜਿਹੜੇ ਉੱਥੇ ਅਨਆਇਡੈਂਟੀਫਾਈਡ ਗੋਤਾਖੋਰ ਨੇ, ਪਤਾ ਨਹੀਂ ਕਿੱਥੋਂ ਆਉਂਦੇ ਨੇ, ਉਹਨਾਂ ਵੱਲੋਂ ਜਾਣਬੁੱਝ ਕੇ ਪੈਸੇ ਬਣਾਉਣ ਲਈ ਪੈਰ ਨਾਲ ਦਬਾ ਕੇ ਉੱਥੇ ਬੰਦਿਆਂ ਨੂੰ ਮਾਰਿਆ ਜਾਂਦਾ ਔਰ ਬਾਅਦ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਦੇਣ ਲਈ ਮੂੰਹ ਮੰਗੀ ਕੀਮਤ ਮੰਗੀ ਜਾਂਦੀ ਆ। ਇੱਕ ਸੋਚਣ ਵਾਲੀ ਗੱਲ ਇਹ ਹੈ ਕਿ ਜਿਸਲੇ ਕੋਈ ਬੰਦਾ ਡੁੱਬ ਕੇ ਮਰ ਜਾਂਦਾ ਹੈ, ਚੌਵੀ ਘੰਟੇ 'ਚ ਤੈਰ ਕੇ ਉਹ ਕਿੰਨੇ ਕਿਲੋਮੀਟਰ ਚਲਾ ਜਾਣਾ ਚਾਹੀਦਾ, ਪਰ ਜਿਹੜੇ ਉੱਥੇ ਗੋਤਾਖੋਰ ਨੇ ਅਨਆਇਡੈਂਟੀਫਾਈਡ, ਉਹਨਾਂ ਨੂੰ ਐਗਜ਼ੈਕਟਲੀ ਪਤਾ ਹੁੰਦਾ ਕਿ ਉਹਦੀ ਡੈੱਡ ਬੋਡੀ ਕਿਹੜੇ ਖੱਡੇ 'ਚ ਹੋ ਸਕਦੀ ਆ। ਇਹ ਤਾਂ ਹੀ ਉਹਨਾਂ ਨੂੰ ਪਤਾ ਹੁੰਦਾ ਕਿਉਂਕਿ ਉਹ ਜ਼ਿੰਮੇਵਾਰ ਨੇ। ਅੱਜ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ, ਉੱਥੇ ਜਿਹੜੇ ਗੋਤਾਖੋਰ ਅਨਆਇਡੈਂਟੀਫਾਈਡ ਲੱਗੇ ਨੇ, ਉਹਨਾਂ ਦੀ ਪੂਰੀ ਜਾਂਚ ਕੀਤੀ ਜਾਵੇ ਔਰ ਇਹ ਜਿਹੜੇ ਦੋ ਬੇਸ਼ਕੀਮਤੀ ਜਾਨਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਗਈਆਂ ਨੇ, ਉਹ ਅਫਸਰਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹੜੇ ਉੱਥੇ ਵਿਵਸਥਾ ਨਾ ਕਰਕੇ ਆਪਣੀ ਜ਼ਿੰਮੇਵਾਰੀ ਜਿਨ੍ਹਾਂ ਨੇ ਨਹੀਂ ਨਿਭਾਈ। ਕਿਉਂਕਿ ਜਿਹੜਾ ਗਣਪਤੀ ਵਿਸਰਜਨ ਦੀ ਛਠ ਪੂਜਾ, ਦੁਰਗਾ ਮਹੋਤਸਵ, ਇਹ ਕੋਈ ਪੰਦਰਾਂ ਸਾਲ ਬਾਅਦ ਨਹੀਂ ਆਉਂਦਾ।
ਇਹ ਹਰ ਸਾਲ ਦੇ ਵਿੱਚ ਤਿੰਨ ਵਾਰੀ ਕਾਰਜਕ੍ਰਮ ਹੁੰਦੇ ਨੇ। ਜ਼ਿਲ੍ਹਾ ਪ੍ਰਸ਼ਾਸਨ ਜਿੱਦਾਂ ਬਾਕੀ ਧਰਮਾਂ ਦੇ ਧਾਰਮਿਕ ਕਾਰਜਕ੍ਰਮਾਂ ਦੇ ਵਿੱਚ ਸਾਰੀ ਵਿਵਸਥਾ ਕਰਦਾ, ਉਸੇ ਤਰ੍ਹਾਂ ਹਿੰਦੂਆਂ ਦੇ ਕਾਰਜਕ੍ਰਮ ਦੇ ਵਿੱਚ ਵੀ ਉਹਦੀ ਵਿਵਸਥਾ ਕਰਨ ਦੀ ਜ਼ਿੰਮੇਵਾਰੀ ਹੈ। ਜਿਨ੍ਹਾਂ ਨੇ ਨਹੀਂ ਇਹ ਆਪਣੀ ਜ਼ਿੰਮੇਵਾਰੀ ਨਿਭਾਈ, ਉਹਨਾਂ ਦੇ ਉੱਤੇ ਉਚਿਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਦੁਬਾਰਾ ਅਜਿਹੀ ਲਾਪਰਵਾਹੀ ਕਿਸੇ ਦੀ ਕਰਨ ਦੀ ਹਿੰਮਤ ਨਾ ਹੋਵੇ।